ਸਿੱਖਾਂ ਵਿੱਚ ਕੋਈ ਜਾਤ ਪਾਤ ਨਹੀਂ ਸਿੱਖਾਂ ਵਿੱਚ ਤਾਂ ਮਾਟੀ ਇੱਕ ਅਨੇਕ ਭੰਤ ਕਰਾ ਸਾਜੀ ਸਾਜਣ ਹਾਰੇ ਪਰ ਇੱਥੇ ਅੱਜ ਵੀ ਪੁੱਛਿਆ ਸਾਡੇ ਲਿਖਦੇ ਕਈ ਜੱਟ ਸਿੱਖ ਪੁੱਤਰ ਫਲਾਣਾ ਫਲਾਣਾ ਰਿਸ਼ਤੇ ਦੀ ਲੋੜ ਹੈ ਜਦੋਂ ਤੁਸੀਂ ਸਿੱਖੇ ਲੇਤਾ ਫਿਰ ਜੱਟ ਦਿਖਣ ਦੀ ਕੀ ਲੋੜ ਪੈਗੀ ਮਤਲਬ ਅਸੀਂ ਇਹਦੇ ਦਲਦਲ ਤੋਂ ਨਿਕਲੇ ਨਹੀਂ ਗੁਸਾ ਨਾ ਮਨਾਇਓ ਪਾਵੇਂ ਅਸੀਂ ਜਿੰਨੇ ਮਰਜੀ ਸਰੋਵਰ ਤੇ ਬੋਲੀਆਂ ਇਸ਼ਨਾਨ ਕਰ ਲਈਏ ਇਸ਼ਨਾਨ ਤੇ ਇਸ ਕਰਕੇ ਕਰਨਾ ਸੀ ਵਿੱਚ ਨਹਾਉਣ ਤੋਂ ਬਾਅਦ ਮੈਂ ਨਾ ਜੱਟ ਵਾਂ ਨਾ ਮੈਂ ਪਾਪਾ ਵਾਂ ਨਾ ਮੈਂ ਰੋੜਾ ਵਾਂ ਨਾ ਮੈਂ ਖत्री ਮੈਂ ਚੁੱਭੀ ਮਾਰ ਕੇ ਵੀ ਜੱਟ ਵਾਂ ਚੁੱਭੀ ਮਾਰ ਕੇ ਵੀ ਰਵਦਾਸੀਆ ਤੇ ਪਤਾ ਨਹੀਂ ਕਿਹੜੀ ਕਿਹੜੀ ਬਰਾਦਰੀ ਅਸੀਂ ਚੱਕੀ ਫਿਰਦੇ ਜਾਤ ਪਾਤ ਨੂੰ ਤੇ ਗੁਰਮਤ ਨੇ ਆਖਿਆ ਜਾਤੀ ਦੇ ਕੇ ਹੱਥ ਸੱਚ ਪਰਖੀਏ ਜਾਤ ਦੇ ਹੱਥ ਕੀ ਹੈ ਪਰਖ ਤੇ ਸੱਚ ਦੇ ਹੋਣੀ ਮੋਰਾ ਹੋਵੇ ਹੱਥ ਮਰੀਏ ਚੱਕੀ ਜੇ ਜਾਤ ਪਾਤ ਰੱਬ ਨੇ ਬਣਾਉਣੀ ਹੁੰਦੀ ਫਿਰ ਤੇ ਖੂਨ ਹੀ ਨਾ ਰਲਦਾ ਇੱਕ ਦੂਜੇ ਨਾਲ ਸਾਪੜਾ ਜੇ ਪਰਮੇਸ਼ਰ ਨੇ ਜਾਤ ਪਾਤ ਬਣਾਉਣੀ ਹੁੰਦੀ ਫਿਰ ਤੇ ਸਾਡਾ ਖੂਨ ਕਿਸੇ ਨਾਲ ਰਲਦਾ ਹੀ ਨਾ ਜਦੋਂ ਆਪਾਂ ਖੂਨ ਦੀ ਬੋਤਲ ਲੈਣ ਜਾਂਦੇ ਆ ਬਲੱਡ ਬੈਂਕ ਤੋਂ ਕਦੀ ਪੁੱਛਦੇ ਆ ਆਪਾਂ ਕਿਹੜੀ ਕਿਹੜੀ ਜਾਤ ਦਾ ਬੰਦਾ ਹੈ ਕਿਹੜੀ ਨਸਲ ਦਾ ਬੰਦਾ ਹੈ ਕਦੀ ਨਹੀਂ ਪੁੱਛਦੇ ਆ ਤੇ ਇਹ ਅਮਲ ਪਰਮੇਸ਼ਰ ਨੇ ਤੇ ਜਾਤ ਪਾਤ ਖਤਮ ਕੀਤੀਆਂ ਸੀ ਤੇ ਅਸੀਂ ਉਸੇ ਦਲਦਲ ਤੇ ਅੱਜ ਫਿਰ ਸਾਡਾ ਸਮਾਜ ਤੁਰਿਆ ਫਿਰਦਾ